ਇਹ ਕੋਈ ਆਮ ਜਿਹਾ ਦਸਤਾਵੇਜ਼ ਨਹੀਂ ਹੈ, ਇਹ ਕੋਈ ਆਮ ਜਿਹਾ ਦਸਤਾਵੇਜ਼ ਨਹੀਂ ਹੈ। ਪੰਜ ਸੌ ਸਾਲਾਂ ਦਾ ਸਾਡਾ ਇਤਿਹਾਸ ਹੈ, ਸਾਡੇ ਪੁਰਖਿਆਂ ਦੀ ਸਖਤ ਘਾਲਣਾ ਹੈ, ਆਉਣ ਵਾਲੇ ਭਵਿੱਖ ਦੀ ਆਸ ਹੈ। ਸਭ ਨੂੰ ਹੱਕ ਮਨੁੱਖੀ ਦਿਵਾਉਣ ਦੇ ਲਈ ਬਾਬਾ ਸਾਹਿਬ ਦੀ ਪ੍ਰਾਪਤੀ ਖਾਸ ਹੈ। ਸਹੀ ਅਰਥਾਂ ਵਿੱਚ ਜੇ ਲਾਗੂ ਹੋਵੇ, ਬੇਗਮਪੁਰੇ ਦਾ ਵੀ ਸਹਿਜ ਲਿਬਾਸ ਹੈ। ਸਾਡੇ ਪੁਰਖਿਆਂ ਦੇਖੇ ਸੀ ਜੋ ਸੁਪਨੇ, ਬਾਬਾ ਸਾਹਿਬ ਸੰਵਿਧਾਨ ਵਿੱਚ ਪੂਰੇ ਕੀਤੇ। ਇਸ ਵਿੱਚ ਕੀ ਦੋਸ਼ ਸੰਵਿਧਾਨ ਦਾ ਹੈ, ਜੇ ਸਰਕਾਰਾਂ ਨੇ ਕੰਮ ਅਧੂਰੇ ਕੀਤੇ। ਸਾਡੇ ਪੁਰਖਿਆਂ ਦੇਖੇ ਸੀ ਜੋ ਸੁਪਨੇ, ਬਾਬਾ ਸਾਹਿਬ ਸੰਵਿਧਾਨ ਵਿੱਚ ਪੂਰੇ ਕੀਤੇ। ਇਸ ਵਿੱਚ ਕੀ ਦੋਸ਼ ਸੰਵਿਧਾਨ ਦਾ ਹੈ, ਜੇ ਸਰਕਾਰਾਂ ਨੇ ਕੰਮ ਅਧੂਰੇ ਕੀਤੇ। ਜੈ ਭੀਮ, ਜੈ ਸੰਵਿਧਾਨ।